ਥਾਣਾ ਸਿਟੀ ਦੀ ਪੁਲਿਸ ਨੇ ਬਜ਼ੁਰਗ ਮਾਤਾ ਨੂੰ ਧੱਕਾ ਦੇ ਕੇ ਉਸ ਦੀਆਂ ਸਵਾ ਦੋ ਤੋਲੇ ਦੀਆਂ ਵਾਲੀਆਂ ਖੋਹਣ ਵਾਲਿਆਂ ਨੂੰ ਕਾਬੂ ਕੀਤਾ ਹੈ, ਜਿਸ ਤੋਂ ਬਾਅਦ ਜੋ ਖੁਲਾਸਾ ਹੁੰਦਾ ਹੈ, ਉਹ ਬੇਹੱਦ ਖੌਫਨਾਕ ਹੁੰਦਾ ਹੈ, ਕਿਉਂਕਿ ਇਹਨਾਂ ਲੁਟੇਰਿਆਂ ਦੇ ਨਾਲ ਇੱਕ ਜੁਐਲਰ ਵੀ ਮਿਲਿਆ ਹੋਇਆ ਸੀ। ਜੀ ਹਾਂ, ਜੁਐਲਰ ਦੇ ਨਾਲ ਮਿਲ ਕੇ ਇਹ ਲੁਟੇਰੇ ਵਾਰਦਾਤ ਨੂੰ ਅੰਜਾਮ ਦਿੰਦੇ ਸਨ। ਕਿਸ ਤਰ੍ਹਾਂ, ਆਖਿਰਕਾਰ ਤੁਹਾਨੂੰ ਦੱਸਦੇ ਹਾਂ। ਬੀਤੇ ਦਿਨੀ ਜੋ ਮਾਮਲਾ ਸਾਹਮਣੇ ਆਂਦਾ ਹੈ ਕਿ ਇੱਕ ਬਜ਼ੁਰਗ ਔਰਤ ਦੀਆਂ ਸਵਾ ਦੋ ਤੋਲੇ ਦੀਆਂ ਕੰਨਾਂ 'ਚ ਪਾਈਆਂ ਬਾਲੀਆਂ ਇਹ ਲੁਟੇਰੇ ਮੋਟਰਸਾਈਕਲ ਤੇ ਖੋਹ ਕੇ ਫਰਾਰ ਹੋ ਜਾਂਦੇ ਨੇ, ਜਿਸ ਤੋਂ ਬਾਅਦ ਪੁਲਿਸ ਨੇ ਅਣਪਛਾਤਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਹੈ। ਉਧਰ ਹੀ ਵੱਡੀ ਕਾਰਵਾਈ ਕਰਦੇ ਹੋਏ ਪੁਲਿਸ ਨੇ ਜਦ ਇਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਖੁਲਾਸਾ ਇਹ ਆਇਆ ਕਿ ਇਹਨਾਂ ਦੇ ਨਾਲ ਜੁਐਲਰ ਸੁਖਵਿੰਦਰ ਵੀ ਮਿਲਿਆ ਹੋਇਆ ਹੈ, ਜੋ ਕਿ ਤਰਨਤਾਰਨ ਦਾ ਰਹਿਣ ਵਾਲਾ ਹੈ। ਉਧਰ ਹੀ ਪੁਲਿਸ ਨੇ ਇਹਨਾਂ ਨੂੰ ਕਾਬੂ ਕਰ ਲਿਆ ਹੈ ਅਤੇ ਹੁਣ ਅਗਲੀ ਕਾਰਵਾਈ ਆਰੰਭ ਦਿੱਤੀ ਹੈ।
ਮਿਤੀ ਸੱਤ ਪੰਜ ਨੂੰ ਸਾਨੂੰ ਇੱਕ ਇੰਟੀਮੇਸ਼ਨ ਮਿਲੀ ਕਿ ਪ੍ਰੇਮ ਰਾਣੀ ਜੀ, ਜੋ ਕਿ ਓਰੀ ਚੌਂਕ ਬਟਾਲਾ ਦੇ ਰਹਿਣ ਵਾਲੇ ਆ, ਆਪਣੇ ਘਰ ਦੇ ਬਾਹਰ ਬੈਠੇ ਸੀ ਤੇ ਵਕਤ ਕਰੀਬ ਸ਼ਾਮ ਛੇ ਸਾਢੇ ਛੇ ਦਾ ਹੋਏਗਾ ਕਿ ਦੋ ਅਣਪਛਾਤੇ ਵਿਅਕਤੀਆਂ ਵੱਲੋਂ ਉਹਨਾਂ ਦੇ ਈਅਰਿੰਗ ਸਨੈਚ ਕਰ ਲਏ ਗਏ ਐਂਡ ਸਨੈਚਿੰਗ ਦੌਰਾਨ ਉਹਨਾਂ ਦੇ ਕੰਨਾਂ ਤੇ ਐਂਡ ਸਿਰ 'ਚ ਸੱਟ ਲੱਗੀ, ਜਿਸ ਦੌਰਾਨ ਉਹਨਾਂ ਨੂੰ ਹਸਪੀਟਲਾਈਜ਼ ਕਰਾਇਆ ਗਿਆ। ਇਸ ਤੇ ਐਫ ਆਈ ਆਰ ਦਰਜ ਕਰਕੇ ਥਾਣੇ ਵੱਲੋਂ ਜਿਹੜਾ ਹੈਗਾ ਵੱਖ-ਵੱਖ ਟੀਮਾਂ ਕਨਸਟੀਟਿਊਟ ਕੀਤੀਆਂ ਗਈਆਂ, ਕਿਉਂਕਿ ਕੇਸ ਬਹੁਤ ਸੈਂਸੇਸ਼ਨਲ ਮੈਟਰ ਦਾ ਸੀਗਾ, ਕਿਉਂਕਿ ਇਹਦੇ 'ਚ ਨਾ ਹੀ ਸਿਰਫ ਸਨੈਚਿੰਗ ਹੋਈ ਹੈ, ਜਿਹੜੇ ਵਿਕਟਿਮ ਸੀਗੇ ਉਹਨਾਂ ਨੂੰ ਸੱਟਾਂ ਵੀ ਕਾਫੀ ਗਹਿਰੀਆਂ ਪਹੁੰਚੀਆਂ ਸੀ, ਜਿਹਦੇ ਕਰਕੇ ਟੀਮਸ ਕਨਸਟੀਟਿਊਟ ਕਰਕੇ ਇੱਕ ਸੀਸੀਟੀਵੀ ਤੇ ਇੱਕ ਮੈਨ ਹੰਟ ਲਾਂਚ ਕੀਤਾ ਗਿਆ ਜ- ਤਾਂ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਹੈ ਦੋਸ਼ੀਆਂ ਨੂੰ ਅ, ਫੜਿਆ ਜਾ ਸਕੇ ਐਂਡ ਇਸ ਚੀਜ਼ ਨੂੰ ਜਿਹੜਾ ਟਰੇਸ ਕੀਤਾ ਜਾ ਸਕੇ। ਤਫਤੀਸ਼ ਦੌਰਾਨ ਜਿਹੜਾ ਹੈਗਾ ਹੈ, ਆਪਾਂ ਅ, ਸਾਡੀ ਟੀਮਾਂ ਨੇ ਮੁਸਤੈਦੀ ਨਾਲ ਕੰਮ ਕਰਦਿਆਂ ਹੋਇਆਂ ਤਿੰਨ ਦੋਸ਼ੀਆਂ ਨੂੰ ਟਰੇਸ ਕੀਤਾ, ਜਿਨ੍ਹਾਂ ਦੇ ਨਾਮ ਹੈਗੇ ਆ ਰਫੀ ਸਨ of ਮੜਬਨਾਥ, ਵਾਸੀ ਰਾਮਦੇਵ ਕਲੋਨੀ, ਮੁਰਾਦਪੁਰਾ ਝੁੱਗੀਆਂ, ਥਾਣਾ ਅ- ਤਰਨਤਾਰਨ, ਜ਼ਿਲ੍ਹਾ ਤਰਨਤਾਰਨ। ਦੂਸਰਾ ਹੈਗਾ ਲਖਨ, ਉਹ ਵੀ ਸੇਮ ਇਲਾਕੇ ਦਾ ਰਹਿਣ ਵਾਲਾ ਹੈਗਾ ਹੈ, ਮੁਰਾਦਪੁਰਾ ਸਿਟੀ ਤਰਨਤਾਰਨ। ਐਂਡ ਤੀਸਰਾ ਉਹ ਸੁਨਿਆਰਾ ਹੈਗਾ ਕਿ ਜਿਹੜੀਆਂ ਵੀ ਆ ਵਾਲਾਂ ਵਾਲੀਆਂ ਵੇਚਦੇ ਸੀਗੇ, ਉਹ ਸੁਨਿਆਰੇ ਨੂੰ ਅ, ਜਾ ਕੇ ਵੇਚਦੇ ਸੀਗੇ। ਖੋਹ ਕਰਨ ਉਪਰੰਤ ਇਹ ਸਿਰਫ ਉਹੀ ਇੱਕ ਬੋਬੀ ਸੁਨਿਆਰਾ ਸੀਗਾ ਜਿਹਦੀ ਮੇਨ ਮਾਰਕੀਟ 'ਚ ਸ਼ਾਪ ਹੈਗੀ ਹੈ ਐਂਡ ਉਸ ਨੂੰ ਇਹ ਸੱਤ ਹਜ਼ਾਰ 'ਚ ਜਿਹੜੇ ਵੀ ਕੋਈ ਵਾਲੀਆਂ ਕਿਸ ਕਿੰਨੇ ਵੀ ਗ੍ਰਾਮ ਦੀਆਂ ਹੋਣ, ਟੋਪਸ ਹੋਣ, ਕੁਝ ਵੀ ਹੋਵੇ, ਜਿਹੜਾ ਇਹਨਾਂ ਨੇ ਖੋਹਸ਼ੁਦਾ ਮਾ- ਸਮਾਨ ਹੈਗਾ, ਉਹਨੂੰ ਇੱਕ ਸੱਤ ਹਜ਼ਾਰ ਰੇਟ ਫਿਕਸ ਕੀਤਾ ਹੋਇਆ ਸੀਗਾ, ਜਿਹਦੇ 'ਚ ਜਾ ਕੇ ਇਹਨੂੰ ਉਹ ਕਰਦੇ ਸੀ। ਹੁਣ ਇਹਦੇ ਵਿੱਚ ਜਿਹੜਾ ਲਖਨ ਹੈਗਾ ਦੋਸ਼ੀ, ਉਹਦੇ ਉੱਪਰ ਆਲਰੇਡੀ ਦੋ ਐਫ ਆਈ ਆਰਸ ਲੌਜਡ ਹੈਗੀਆਂ ਸਨੈਚਿੰਗ ਦੀਆਂ। ਇਸ ਤੋਂ ਇਲਾਵਾ ਜਿਹੜਾ ਰਫੀ ਹੈਗਾ, ਰਫੀ ਤੇ ਇਹ ਪਹਿਲੀ ਐਫ ਆਈ ਆਰ ਹੈ। ਦੂਸ ਜਿਹੜਾ ਸੁਨਿਆਰਾ ਹੈਗਾ, ਉਹਦੇ ਤੇ ਵੀ ਪਹਿਲੀ ਐਫ ਆਈ ਆਰ ਹੈ। ਹੁਣ ਇਹਨਾਂ ਦਾ ਫੜੇ ਨਾ ਜਾਣ ਦਾ ਕੀ ਹੈਗਾ ਮੇਨ, ਕਿ ਇਹ ਬਹੁਤ ਸੇਫ ਪਲੇ ਕਰਦੇ ਆ। ਰਫੀ ਉੱਥੇ ਉਹਨਾਂ ਦੇ ਘਰ ਪੀਰਾਂ ਦੀ ਜਗ੍ਹਾ ਹੈਗੀ ਹੈ, ਉਹ ਉੱਥੇ ਫਾਂਡੇ ਵਗੈਰਾ ਕਰਦਾ ਹੈ, ਐਜ਼ ਅ ਬਾਬਾ ਫਿਗਰ ਹੈਗਾ ਉੱਥੇ। ਇਹ ਆਪਣੇ ਏਰੀਆ 'ਚ ਨਾ ਸਨੈਚਿੰਗ ਕਰਕੇ ਇਹ ਬਾਹਰਲੇ ਏਰੀਆ, ਜਿੱਦਾਂ ਕਿ ਤਰਨ ਤਾਰਨ ਹੋ ਗਿਆ, ਅੰਮ੍ਰਿਤਸਰ ਸਿਟੀ ਹੋ ਗਿਆ, ਅੰਮ੍ਰਿਤਸਰ ਰੂਰਲ ਹੋ ਗਿਆ, ਉਧਰ ਦੇ ਏਰੀਆ 'ਚ ਸਨੈਚਿੰਗਸ ਨੂੰ ਅੰਜਾਮ ਦਿੰਦੇ ਆ।
ਤੂੰ ਦੱਸ, ਇਹ ਨਸ਼ੇ ਦੇ ਵੀ ਆਦੀ ਆ ਤੇ ਹਥਿਆਰ ਕਿਹੜੇ ਕਿਹੜੇ ਵਰਤਦੇ ਸੀ ਜਦੋਂ ਇਹ ਵਾਰਦਾਤ ਕਰਦੇ?
ਨਹੀਂ, ਹਥਿਆਰ ਦਾ ਐਸਾ ਕੁਝ ਸਾਹਮਣੇ ਨਹੀਂ ਆਇਆ। ਜਿਹੜੀਆਂ ਵਾਰਦਾਤਾਂ ਇਹਨਾਂ ਨੇ ਮੰਨੀਆਂ, ਉਹਦੇ 'ਚ ਇਹਨਾਂ ਨੇ ਐਲਡਰਲੀ ਪੀਪਲ ਨੂੰ ਟਾਰਗੇਟ ਕੀਤਾ, ਜਿਹਦੇ 'ਚ ਸਿੱਧਾ ਜਾ ਕੇ ਟੋਪਸ ਜਾਂ ਵਾਲੀਆਂ ਜਿਹੜੀਆਂ ਸਿੱਧੀਆਂ ਖੋਹ ਕੇ ਐਂਡ ਫਰਾਰ ਹੋ ਜਾਂਦੇ ਸੀ ਸਪੌਟ ਤੋਂ।
ਮੈਡਮ, ਇਹ ਗਰੋਹ ਨੂੰ ਕਰਦੇ ਨੇ?
ਇੱਕ ਤਰੀਕੇ ਨੇ ਗਿਰੋਹ ਹੀ ਹੈਗਾ ਹੈ, ਜਿਹੜਾ ਅ, ਇੱਥੇ ਪਹਿਲਾਂ ਮਤਲਬ ਕਿ ਵਾਰਦਾਤ ਕਰੇਗਾ ਡਿਫਰੈਂਟ ਡਿਫਰੈਂਟ ਆਪਣੇ ਡਿਸਟ੍ਰਿਕਟ ਤੋਂ ਬਾਹਰ ਐਂਡ ਉਸ ਤੋਂ ਬਾਅਦ ਜਾ ਕੇ ਵੇਚੇਗਾ।
ਬਟਾਲੇ ਦੇ ਵਿੱਚ ਵੀ ਕੋਈ ਇਹਨਾਂ ਦੇ ਨਾਲ ਕੋਈ ਪਰਸਨ ਇਨਵੋਲਵ ਹੈਗਾ?
ਨਹੀਂ, ਬਟਾਲੇ ਦਾ ਐਸਾ ਅਜੇ ਤੱਕ ਕੋਈ ਨਾਮ ਸਾਹਮਣੇ ਨਹੀਂ ਆਇਆ ਇਹਨਾਂ ਦੇ ਇਸ ਵਿੱਚ।
ਕਿੰਨੇ ਦਿਨ ਦਾ ਰਿਮਾਂਡ ਮਿਲਿਆ ਜੀ?
ਇਹਨਾਂ ਦਾ ਦੋ ਦਿਨ ਦਾ ਰਿਮਾਂਡ ਤੇ ਸੀਗੇ, ਅੱਜ ਇਹਨਾਂ ਨੂੰ ਕੋਰਟ ਦੁਬਾਰਾ ਪੇਸ਼ ਕਰਾਇਆ ਜਾਏਗਾ।
Ludhiana Live ਤੋਂ ਵਿੱਕੀ ਮਲਿਕ ਦੀ ਰਿਪੋਰਟ।